ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੰਬੋਕੀ ਮਾੜੀ ਆ ਗਈ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਜੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਡੱਲ ਖਾਲੜਾ ਇਹਦੇ ਆਂਢ ਗੁਆਂਢ ਦੇ ਨਗਰ ਆ ਜਾਂਦੇ ਆ। ਤੇ ਇਸ ਘਰੋਂ ਤੁਹਾਨੂੰ ਦੋ ਵਹਿੜਾਂ ਵਿਕਰੀ ਵਾਲੀਆਂ ਵਿਖਾਵਾਂਗੇ ਤੇ ਦੋਨੇ ਹੀ ਸੱਜਣੋ ਨੋਟ ਕਰ ਲਿਓ ਵੀ ਗੱਭਣ ਆ। ਇੱਕ ਨੰਬਰ ਤੇ ਚੱਲਦੀ ਵਹਿੜ ਬਹੁਤ ਸੋਹਣੇ ਰੰਗ ਰੂਪ ਦੀ ਵੱਛੀ ਆ ਤੇ ਬੜਾ ਸੋਹਣਾ ਥਣ ਲੱਗਾ ਹੋਇਆ, ਕੈਮਰੇ ਤੇ ਵੀ ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਪਹਿਲੀ ਵਹਿੜ ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਬਾਕੀ ਆ, ਉਹਦਾ ਵੀ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਪੁੱਛਦੇ ਆ। ਸੱਜਣੋ, ਜਿਹੜੀ ਵੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਸੱਜਣੋ ਪੈਸੇ ਇਹਨਾਂ ਤੇ ਖਰਚ ਕਰਨੇ ਆ। ਜੁੜਿਓ ਐਂਡ ਤੱਕ ਵੇਖਿਓ ਵੀਡੀਓ। ਆਜੋ ਲਈਏ ਜਾਣਕਾਰੀ ਇਹਨਾਂ ਦੋਨਾਂ ਵਹਿੜਾਂ ਬਾਰੇ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ। ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਵੀਰ, ਆਪਣਾ ਨਾਂ ਤੇ ਐਡਰੈਸ ਦੱਸੀਏ।
ਚੜ੍ਹਦੀ ਚਾਹੀਦਾ, ਵਧੀਆ ਵਧੀਆ। ਨਾਂ ਸੰਦਲ ਸ਼ਰਮਾ, ਕੰਬੋਕੀ ਮਾੜੀ ਤੇ ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਭਿੱਖੀਵਿੰਡ।
ਓਕੇ, ਠੀਕ ਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ ਹਨਾ ਆਪਾਂ ਨੂੰ।
ਹਾਂ ਹਾਂ ਹਾਂਜੀ ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
ਉਨਾਨਵੇਂ ਛੇ ਚੁਰਾਸੀ ਉਨਤਾਲੀ ਅੱਠ ਉਣੱਤਰ।
ਠੀਕ ਆ। ਤੇ ਵਪਾਰ ਦਾ ਕੰਮ ਆ, ਗਾਈਆਂ ਜ਼ਿਆਦੇ ਲੈਣੇ ਕਿ ਮੱਝਾਂ ਵੀ ਆ ਜਾਂਦੀਆਂ?
ਹਾਂ ਹਾਂ। ਨਹੀਂ, ਰਲ ਕੇ ਲਈਦਾ ਸਾਰਾ ਕੁਛ।
ਠੀਕ ਆ, ਵੀ ਮਿਕਸ ਜਾਈ ਵੀ ਮੱਝਾਂ ਵੀ ਗਾਵਾਂ ਵੀ, ਵੀ ਜਿਹੜਾ ਜਾਨਵਰ ਚੰਗਾ ਮਿਲ ਜੇ ਤੇ ਉਹ ਲੈ ਲੈਣਾ ਆਪਾਂ।
ਹਾਂ ਹਾਂਜੀ। ਹਾਂ, ਉਹੀ ਲੈਣਾ ਹਾਂਜੀ।
ਤੇ ਆਹ ਵਹਿੜ ਆਪਣੀ ਵੀਰ ਕਿਹੜਾ ਸੂਆ?
ਇਹ ਦੂਜਾ ਜੀ।
ਦੂਜਾ ਸੂਆ।
ਹਾਂ ਹਾਂਜੀ ਹਾਂਜੀ।
ਇਹਦਾ ਮੂੰਹ ਬਹੁਤ ਪਿਆਰਾ ਹਨਾ, ਕਿਆ ਬਾਤ ਆ। ਪਹਿਲੇ ਨੇ ਕੀ ਕਹਿੰਦੇ ਦੁੱਧ ਦਿੱਤਾ?
ਇਹ ਕਿਲੋ ਵੀਹ ਕਿਲੋ ਦਿੱਤਾ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀਹ ਦੁੱਧ ਚੋਇਆ, ਹੁਣ ਸੂਆ ਦੂਜਾ, ਦਿਨ ਕਿੰਨੇ ਲੈ ਜੂ ਹਜੇ?
ਹਾਂ, ਵੀਹ ਹਾਂਜੀ। ਦਿਨ ਹਫ਼ਤੇ ਤੋਂ ਅੰਦਰ ਹੀ ਲੈਂਦੀ।
ਹਾਂ, ਇੱਕ ਹਫਤਾ ਲੈ ਜੂ ਹਨਾ, ਬਣ ਬਹੁਤ ਚੰਗੀ ਜਾਊ।
ਹਾਂ ਹਾਂ।
ਤੇ ਥਣਾ ਥੁਣਾ ਲੋ ਓਕੇ ਜਮਾ?
ਓਕੇ, ਗਰੰਟੀ ਹੈ ਪੂਰੀ।
ਠੀਕ ਆ, ਗਰੰਟੀ ਵਾਲੀ ਗੱਲ ਹੀ ਆ।
ਹਾਂ
ਠੀਕ ਆ, ਮਾੜੀ ਜੀ ਤੋਰ ਕਰਾਈ ਚੈੱਕ ਮੇਰਾ ਭਰਾ ਇਹਦੀ। ਸੱਜਣੋ ਦੂਜਾ ਸੂਆ ਸੂੰਦੀ ਆ ਤੇ ਚੰਗੀ ਸੰਭੀ ਵੀ ਤੇ ਗੁੰਦੀ ਵੀ ਵਹਿੜ।
ਹਾਂ।
ਤੇ ਰੇਟ ਤੁਸੀਂ ਭਰਾ ਦੇ ਵੇਖਿਓ, ਤੁਹਾਡੇ ਖਰੀਦਣ ਵਾਲੇ ਹੋਣਗੇ। ਇਹਦੀ ਫੇਸ ਕੁਆਲਿਟੀ ਵੇਖਿਓ, ਬੜਾ ਚੰਗਾ ਦੁੱਧ ਵਹਿੜ ਪਾਊਗੀ ਐਤਕੀ। ਪਿਛਲੀ ਵਾਰੀ ਵੀਹ ਦੁੱਧ ਪਾਇਆ ਤਾਂ ਐਤਕੀ ਇਹ ਦੁੱਧ ਕਰਮ ਵਾਲੀ ਚੰਗਾ ਪਾਊਗੀ, ਬੇਸ਼ੱਕ ਗਰਮੀ ਵੀ ਆ, ਕਿਉਂਕਿ ਇਹ ਵੇਖੀ ਧਿਆਨ ਨਾਲ ਕ੍ਰਾਸ ਅੰਗ ਦੇ ਚ ਆ ਗਈ। ਬਾਹਲਾ ਸੋਹਣਾ ਰੰਗ ਰੂਪ ਕੁਦਰਤ ਨੇ ਲਾਇਆ ਯਾਰ ਇਹਨੂੰ। ਘੁਮਾ ਲਿਓ ਸ਼ਾਹ ਜੀ, ਲਿਆਓ, ਬਹੁਤ ਐਨੀ। ਆ ਜਾ ਪੁੱਤ ਆ ਜਾ।
ਆ ਜਾ।
ਵੇਖਿਓ ਖੁੱਲਦੀ ਸੱਜਣੋ ਥੱਲਿਓਂ ਵਹਿੜ, ਕਿਉਂਕਿ ਲਹੂ ਪਾਣੀ ਵਾਲੀ ਆ, ਥੋੜਾ ਥੱਲੇ ਇੱਟਾਂ ਉੱਟਾਂ ਉਹੋ ਜਿਹੀਆਂ ਲੱਗੀਆਂ ਸੱਜਣੋ, ਤੇ ਉਸ ਕਰਕੇ ਨਾ ਐਂ ਜੇ ਲੱਗਦਾ। ਵੇਖਿਓ ਇੱਥੋਂ ਤੁਸੀਂ ਚੈੱਕ ਕਰੋ, ਤੋਰਾ ਤਾਰਾ ਢਿੱਲਾਂ ਢੁੱਲਾਂ ਵੇਖੋ ਕਰਮਾਂ ਵਾਲੀ ਨੂੰ।
ਤੇ ਬਾਕੀ ਆ ਕੇ ਵੇਖਿਓ, ਪਸੰਦ ਆਊਗੀ। ਦੇਣਾ ਵੀਰ ਦੇ ਦੱਸਣ ਮੁਤਾਬਕ ਅੱਠ ਲੈਂਦੀ ਆ ਹਜੇ, ਤੇ ਬਾਕੀ ਦਾ ਸੀਲ ਠੰਡੀ ਬਹੁਤ ਹੋਊਗੀ, ਹਨਾ?
ਹਾਂਜੀ ਹਾਂਜੀ, ਬਹੁਤ ਸੀ।
ਠੀਕ ਹੈ। ਰੇਟ ਇਹਦਾ ਭਰਾ ਜੀ,
ਰੇਟ ਪੈਂਹਠ ਹਜ਼ਾਰ ਹੀ ਆ।
ਡਿਮਾਂਡ ਇਹਦੀ ਪੈਂਹਠ ਹਜ਼ਾਰ ਹੀ ਕਰ ਦਿਆਂਗੇ ਛੋਟ ਛੱਪਾ।
ਹਾਂ, ਕੋਈ ਸ਼ੋਰ ਛੱਪਾ ਨਹੀਂ ਕਰਨਾ। ਲੋਕੀ ਸੱਤਰ ਮੰਗੀ ਜਾਂਦੇ, ਅੱਸੀ ਮੰਗੀ ਜਾਂਦੇ ਆ, ਪੈਂਹਠ ਹੀ ਆ ਬਸ।
ਹਾਂ, ਫਿਕਸ ਰੇਟ ਹੀ ਪੈਂਹਠ ਹੀ।
ਹਾਂ
ਚੱਲ ਸੌ ਦੋ ਸੌ ਛੱਡ ਦਿਆਂਗੇ, ਹਨਾ?
ਹਾਂ, ਉਹ ਕਰ ਦਾਂਗੇ ਸ਼ੋਰ।
ਪਿਆਰ ਮੁਹੱਬਤ ਆਏ ਭੈਣ ਭਰਾ ਦਾ।
ਹਾਂ ਹਾਂਜੀ,
ਓਕੇ, ਨਹੀਂ ਰੇਟ ਤੇਰਾ ਬਿਲਕੁਲ ਜਾਇਜ਼ ਆ, ਕੋਈ ਸ਼ੱਕ ਨਹੀਂ ਸੱਜਣੋ। ਵੱਛੀ ਵੇਖੋ, ਤੇ ਹੁਣ ਮੈਂ ਨਹੀਂ ਤੁਹਾਨੂੰ ਬਾਹਲੀਆਂ ਗੱਲਾਂ ਦੱਸਦਾ, ਤੁਸੀਂ ਆਪਦਾ ਟੈਂਪੂ ਭੇਜਿਓ, ਵੱਛੀ ਚੜਾ ਲਿਓ, ਬਾਈ ਨੂੰ ਪੈਸੇ ਖਾਤੇ 'ਚ ਪਾ ਦਿਓ, ਤੁਹਾਡੇ ਕੰਮ ਦੀ ਚੀਜ਼ ਆ। ਇਹਦਾ ਕੀ ਹਿਸਾਬ ਆ ਵੀਰ ਜੀ?
ਇਹ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਉਹ ਐਵੇਂ ਦੂਜੇ ਕਹੀ ਜਾਈਏ ਹੈਂ।
ਹਾਂ ਆ, ਨਹੀਂ ਨਹੀਂ, ਐਵੇਂ ਆਪਾਂ ਆਖੀ ਜਾਣਾ, ਬਾਨਾ ਬੁਨਾ ਇੰਨੇ ਹੀ ਬੜਾ।
ਠੀਕ ਆ, ਨਹੀਂ ਲੇਵਾ ਇਹਦੇ ਕੋਲੇ ਹੁਣ ਵੀ ਚੰਗਾ।
ਹੂੰ
ਓਕੇ, ਢਿੱਲਾਂ ਢੁੱਲਾਂ ਬਹੁਤ ਬੜੇ ਚੰਗੇ ਦੁੱਧ ਵਾਲੀ ਗਊ ਆ।
ਹੂੰ ਹੂੰ ਆ ਜੇ ਬਾਨਾ ਪੂਰੇ। ਹਾਂ
ਸੂਆ ਤੀਜਾ, ਦਿਨ ਕਿੰਨੇ ਲੈਂਦੀ ਆ?
ਹਾਂ, ਤੀਜੇ ਸੂਏ ਤਿਆਰ ਹੀ ਆ, ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ।
ਹਾਂ, ਇਹ ਇੰਨਾ ਕੀ ਲਊਗੀ, ਗਰਮੀ ਆ, ਹਨਾ?
ਹਾਂ ਹਾਂ,
ਠੀਕ ਆ, ਠੀਕ ਆ। ਮਗਰਲੇ ਸੂਏ ਕੀ ਕਹਿਤਾ ਇਹਦੇ ਮਾਲਕਾਂ ਨੇ ਦੁੱਧ?
ਉਹ ਤਾਂ ਵੀਹ ਤੋਂ ਬਾਹਰ ਹੀ ਜਾਂਦੇ ਦਿੰਦੀ ਦੁੱਧ।
ਠੀਕ ਆ, ਚੱਲ ਐਤਕੀ ਵੀਹ ਤਾਂ ਦੇਊਗੀ, ਕਿਉਂਕਿ ਗਰਮੀ ਆ ਗਈ ਤੇ ਪਰ ਦੁੱਧ ਦੇ ਜੂਗੀ, ਬਰੀਕ ਚਮੜੀ ਦੀ ਆ ਗਈ।
ਹਾਂ ਹਾਂ, ਵਾਹ ਵਧੀਆ ਜੀ।
ਤੋਰਾ ਇੱਥੇ ਨੇੜੇ ਨੇੜੇ ਘਮਾਈ ਮਾੜੀ ਜੀ ਇਹਨੂੰ ਕਿਰਾ। ਸੱਜਣੋ ਤਿਆਰ ਆ ਸੂਣ ਨੂੰ, ਬਾਹਰ ਨਹੀਂ ਲੈ ਕੇ ਜਾਂਦੇ, ਤੇ ਆਪਾਂ ਇੱਥੇ ਘਰੇ ਘਰੇ ਜਿੰਨਾ ਹੋ ਸਕਿਆ ਤੁਹਾਨੂੰ ਤੋਰਾ ਚੈੱਕ ਕਰਾ ਦਿਆਂਗੇ। ਕੱਦ ਕਾਠ ਵੇਖ ਲਓ, ਪ੍ਰਿੰਟ ਵੇਖ ਲਓ, ਜਾਤ ਨਸਲ ਵੇਖ ਲਓ। ਘੁਮਾ ਲਓ ਸ਼ਾਹ ਜੀ, ਕੋਈ ਨਹੀਂ, ਲੈ ਆਓ ਇੱਥੋਂ ਹੀ। ਗਾਣਾ ਸੱਜਣੋ ਇੱਟਾਂ ਉੱਟਾਂ ਜੀਆਂ ਉਹੋ ਜਿਹੀਆਂ ਹੀ ਲੱਗੀਆਂ, ਤੇ ਫਿਰ ਪਸ਼ੂ ਔਖੇ ਹੁੰਦੇ। ਆਪਾਂ ਇੱਕ ਤਾਂ ਗਰਮੀ ਆ ਤੇ ਇੱਕ ਧੁੱਪੇ ਕੱਢ ਕੇ ਨਹੀਂ। ਵੇਖੋ ਲੇਵਾ ਭਾਂਡਾ, ਬਹੁਤ ਸੋਹਣਾ ਆਰਡਰ ਲੱਗਿਆ ਹੋਇਆ ਵੈੜ ਨੂੰ। ਕੱਦ ਵੇਲ ਚੰਗੀ, ਆਮ ਕਿਸੇ ਸੱਜਣ ਨੇ ਦੂਜਾ ਸੂਆ ਹੀ ਕਹਿ ਦੇਣੀ ਸੀ ਬਾਈ ਦੀਆਂ। ਮੇਲ ਮੇਰਾ ਪਹਿਲੀ ਵਾਰੀ ਹੋਇਆ ਤੇ ਪਰ ਗੱਲਾਂ ਬਾਤਾਂ ਜਿੰਨੀਆਂ ਵੀ ਆ ਥੋੜੀਆਂ ਜਿਹੀਆਂ ਨੱਗਰ ਲੱਗੀਆਂ, ਜਾਨ ਵਾਲੀਆਂ ਲੱਗੀਆਂ, ਠੋਸ ਲੱਗੀਆਂ।
ਸੱਚਾਈ ਆ, ਬੜੇ ਚਿਰ ਦੇ ਕੰਮ ਕਰਦੇ ਆ ਜੀ।
ਠੀਕ ਆ, ਪੁਰਾਣਾ ਹੀ।
ਹਾਂ, ਪੁਰਾਣਾ ਹੀ ਇਹ ਵੀ ਸ਼ੌਂਕ ਆ ਵੀ ਆਂਦੇ ਵੀਡੀਓ ਪਾਈਏ।
ਓਕੇ
ਮੇਲ ਹੋਏ ਨਹੀਂ ਤੁਹਾਡੇ ਨਾਲ, ਦੋ ਚਾਰ ਵਾਰੀ ਗੱਲਾਂ ਬਾਤਾਂ ਹੋਈਆਂ।
ਆ, ਬਸ ਐਂ ਜਦੋਂ ਦਾਣਾ ਪਾਣੀ ਮਾਲਕ ਲਿਆਵੇ ਖਿੱਚ ਕੇ ਫੇਰ ਹੀ ਹੁੰਦਾ ਹਨਾ।
ਹਾਂ ਹਾਂ ਹਾਂ,
ਇਹਦਾ ਰੇਟ ਸ਼ਾਹ ਜੀ?
ਇਹ ਤਾਂ ਪੈਂਹਠ ਹਜ਼ਾਰ ਹੀ ਆ।
ਇਹਦਾ ਵੀ ਪੈਂਹਠ ਹੀ।
ਹਾਂ, ਪੈਂਹਠ ਜੋੜਾ ਆ ਕੋਈ ਕਰਦਾ ਮਾਣ ਮਾਣ ਕਰਦਾ।
ਜੇ ਜੋੜਾ ਲੈ ਲੇ ਕੋਈ ਫੇਰ ਵੱਧ ਮਾਨਤਾਨ ਕਰ ਦਿਆਂਗੇ, ਹਨਾ? ਲੈ ਵੀ ਸੱਜਣੋ, ਪੈਂਹਠ ਪੈਂਹਠ ਹਜ਼ਾਰ ਦੀਆਂ ਦੋਨੇ ਵਹਿੜਾਂ, ਤੇ ਮੰਨ ਲਓ ਜੇ ਵੀਹ ਵੀਹ ਕਿਲੋ ਦੁੱਧ ਵੀ ਦਿੰਦੀਆਂ ਤੇ ਚਾਲੀ ਕਿਲੋ ਦੁੱਧ ਕਰਮ ਵਾਲੀਆਂ ਨੇ ਪਾ ਦੇਣਾ ਭਾਂਡੇ 'ਚ।
ਹਾਂ।
ਹੁਣ ਰੇਟ ਤੁਸੀਂ ਆਪ ਆਈਡੀਆ ਲਾ ਲਿਓ। ਵੀਡੀਓ ਕੱਲ ਵੀ ਕੀਤੀਆਂ, ਪਰਸੋਂ ਵੀ ਕੀਤੀਆਂ ਤੇ ਰੇਟ ਇਹ ਕਿਤੇ ਨਹੀਂ ਮਿਲੇ, ਜਾਇਜ਼ ਰੇਟ ਆ। ਆ ਕੇ ਵੇਖਿਓ, ਪਸੰਦ ਆਉਣਗੀਆਂ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।